ਕਰਿਆ ਵੀ ਯਾਰ ਅਕਲ ਆ ਜਾਏ ਕਿਤੇ, ਸਮਝ ਆ ਜਾਏ। ਇਹ ਭੋਲੀ ਕੌਮ ਹੈ, ਇਹਨੂੰ ਕਦੇ ਕੋਈ ਬੁੱਧੂ ਬਣਾ ਲੈਂਦਾ, ਕਦੇ ਕਿਸੇ ਪਿੱਛੇ ਕਮਲੇ ਹੋ ਜਾਂਦੇ ਨੇ, ਕਦੇ ਕਿਸੇ ਪਾਸੇ ਕਮਲੇ ਹੋ ਜਾਂਦੇ ਨੇ। ਇਹਨਾਂ ਤੇ ਤਰਸ ਕਰੋ, ਇਹ ਤਰਸਯੋਗ ਨੇ, ਇਹਨਾਂ ਨੂੰ ਪਤਾ ਨਹੀਂ ਵੀ ਕਰ ਕੀ ਰਹੇ ਨੇ। ਜਿੱਧਰ ਨੂੰ ਹੁੰਦਾ ਫਿਰ ਅਸੀਂ ਇੱਕ ਪਾਸੇ ਨੂੰ ਹੋ ਜਾਂਦੇ ਹਾਂ। ਹੁਣ ਤੇ ਚਿੰਤਾ ਇਹ ਬਣ ਗਈ ਹੈ, ਮਾਝਾ ਅੱਧੇ ਤੋਂ ਵੱਧ ਈਸਾਈ ਹੋ ਗਿਆ, ਮਾਝਾ ਅੱਧੇ ਤੋਂ ਵੱਧ ਈਸਾਈ ਹੋ ਗਿਆ। ਜਿੱਧਰ ਅੰਮ੍ਰਿਤਸਰ, ਤਰਨ ਤਾਰਨ, ਉਹ ਪਰੇ ਵਾਲਾ ਬਾਰਡਰ ਦਾ ਇਲਾਕਾ ਸਾਰਾ, ਇੱਕ ਪਿੰਡ 'ਚ ਦੋ ਚਰਚਾਂ, ਇੱਕ ਗੁਰਦੁਆਰਾ, ਤਿੰਨ ਤਿੰਨ ਚਰਚਾਂ ਨੇ, ਇੱਕ ਇੱਕ ਗੁਰਦੁਆਰਾ। ਤੇ ਸਾਡੇ ਵੀ ਹੁਣ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ ਥੋੜਾ ਥੋੜਾ, ਵੱਡੀਆਂ ਮੰਡੀਆਂ ਦੇ ਵਿੱਚ ਸਮਾਗਮ ਕਰਨ ਲੱਗੇ ਐ। ਹੁਣ ਮੰਡੀ ਦੇ ਵਿੱਚ ਸਮਾਗਮ ਹੈ, ਗੁਰਦਾਸਪੁਰੋਂ, ਅੰਮ੍ਰਿਤਸਰੋਂ ਲੋਕ ਇਕੱਠੇ ਕਰਕੇ ਭੀੜ ਇਕੱਠੀ ਕਰ ਲੈਂਦੇ। ਹੁਣ 50,000 ਬੰਦਾ ਇਕੱਠਾ ਕਰ ਲਿਆ, ਇਲਾਕੇ ਤੇ ਪ੍ਰਭਾਵ ਪੈਣਾ ਹੀ ਹੈ। ਗਰਾਊਂਡ ਖਾਲੀ ਹੈ, ਸਾਡੇ ਬੰਦਾ ਕੋਈ ਕਰਨ ਵਾਲਾ ਹੈ ਨਹੀਂ ਸਾਡੇ ਇੱਧਰ ਵਾਲੇ ਪਾਸੇ। ਮੈਨੂੰ ਲੱਗਦਾ ਜੇ 20 ਬੰਦੇ ਵੀ ਇਕੱਠੇ ਕਰ ਲਓ ਤਾਂ ਨਹੀਂ ਮੰਡੀ ਭਰਦੀ। ਸਾਡੇ ਪ੍ਰਚਾਰਕ 20 ਇਕੱਠੇ ਕਰ ਲਓ ਨਾ, 20, ਤਾਂ ਵੀ ਅਨਾਜ ਮੰਡੀ ਨਹੀਂ ਭਰਦੀ। ਜੇ ਠੱਲ ਪੈਂਦੀ ਸੀ ਨਾ, ਮਾਫ ਕਰਨਾ, ਇਹ ਹੰਕਾਰ ਵਾਲੀ ਗੱਲ ਨਹੀਂ, ਇਹ ਤੁਸੀਂ ਸੰਗਤ ਦਾ ਪਿਆਰ ਸੀ। ਜਿੱਥੇ ਜਿੱਥੇ ਮੰਡੀਆਂ 'ਚ ਦੀਵਾਨ ਲੱਗਦੇ ਸੀ ਨਾ, ਉਹ ਸਭ ਦਾ ਬੂਥਾ ਬੰਦ ਹੋ ਜਾਂਦਾ ਸੀ, ਐਡਾ ਇਕੱਠ।
ਸਤਿ ਸ੍ਰੀ ਅਕਾਲ।
ਹੁੰਦਾ ਸੀ ਕਿ ਨਹੀਂ ਸੀ ਹੁੰਦਾ? ਅੰਮ੍ਰਿਤਸਰ ਦੀਵਾਨ ਲਾਏ, ਤਰਨ ਤਾਰਨ ਲਾਏ, ਐਡੀ ਦੁਨੀਆ, 20-20, 25-25 ਕਿੱਲੇ ਜਗ੍ਹਾ ਰੱਖਣੀ, 15-15 ਏਕੜ 'ਚ ਪੰਡਾਲ ਵੀ ਲਾਏ। ਆਹ ਡਰੋਨ ਵਿੱਚ ਆ ਉੱਤੇ ਚੱਲਦਾ, ਇਹ ਕੈਮਰਾ ਮਸਾਂ ਨੋਟ ਕਰਦਾ ਹੁੰਦਾ। ਹੁਣ ਸਾਡੇ ਵਾਲੇ ਸਾਨੂੰ ਕਹੋ ਕਰੋ ਤੇ ਕਰਨ ਦੇਣਾ ਨਹੀਂ ਇਹਨਾਂ ਨੇ। ਲਿਖ ਕੇ ਲਓ, ਲਿਖ ਕੇ ਜੇ ਚਾਹੁੰਦੇ ਹੋ ਮੈਂ ਲਿਖ ਕੇ ਦੇਣਾ ਕਾਪੀ ਤੇ, ਕਿਸੇ ਪਰਨੋਟ ਤੇ ਲਿਖਣਾ ਲਿਖ ਲਓ। ਆ ਮੇਰੀ ਰਿਕਾਰਡਿੰਗ ਸੇਵ ਕਰਕੇ ਰੱਖਿਓ। 5 ਸਾਲਾਂ ਨੂੰ ਪੰਜਾਬ ਦਾ ਹਾਲ ਵੇਖਿਓ ਤੇ 10 ਸਾਲਾਂ ਨੂੰ ਤਰਨ ਤਾਰਨ ਵਾਲਾ ਹਾਲ ਸਾਡੀ ਬੈਲਟਾਂ ਦਾ, ਪਟਿਆਲੇ ਦਾ, ਸਮਾਣੇ ਦਾ, ਆ ਸਾਰਿਆਂ ਸ਼ਹਿਰਾਂ 'ਚ ਦੇਖੋਗੇ ਤੁਸੀਂ, ਚਰਚਾਂ ਹੀ ਚਰਚਾਂ ਹੋਣਗੀਆਂ, ਹੋਣਗੀਆਂ। ਇਹ ਸਚਾਈ ਹੈ, ਆਉਣਗੇ। ਉਹਨਾਂ ਨੂੰ ਪਤਾ ਹੈ ਗਰਾਊਂਡ ਖੁੱਲਾ ਹੈ, ਲੋਕ ਭੋਲੇ ਨੇ। ਇਹ ਹੁਣ ਖੁਸ਼ ਹੁੰਦੇ ਨੇ, ਆਟਾ ਦਾਲ ਸਸਤਾ, ਕਹਿੰਦੇ ਐਜੂਕੇਸ਼ਨ ਫ੍ਰੀ ਕਰਾ ਦਿਆਂਗੇ, ਤੁਹਾਡਾ ਬੱਚਾ ਪੜ੍ਹਾਵਾਂਗੇ, ਤੁਹਾਨੂੰ ਨੌਕਰੀ ਦਿਆਂਗੇ, ਤੁਹਾਡਾ ਘਰ ਬਣਾ ਦਿਆਂਗੇ, ਹੋਰ ਕੀ ਚਾਹੀਦਾ? ਜੇ ਸਰਕਾਰ ਆ ਜੇ ਆਟਾ ਦਾਲ ਫ੍ਰੀ ਕਿਰਾਏ ਵਾਲੀ, ਬਿੱਲ ਮਾਫ ਵਾਲੀ, ਤੇ ਧਰਮ ਆ ਜੇ ਜਿਹੜਾ ਸਾਡੇ ਬੱਚਿਆਂ ਨੂੰ ਫ੍ਰੀ ਪੜ੍ਹਾ ਦੇ, ਫਿਰ ਸਾਡੇ ਵਾਲਿਆਂ ਨੂੰ ਹੋਰ ਕੀ ਚਾਹੀਦਾ? ਇਹਨਾਂ ਨੇ ਕਦੋਂ ਗਾਤਰੇ ਲਾਹ ਕੇ ਕ੍ਰੋਸ ਪਾ ਲੈਣੇ ਨੇ, ਆਪਾਂ ਸੋਚ ਵੀ ਨਹੀਂ ਸਕਦੇ। ਔਰ ਇਹ ਲਿਖ ਕੇ ਲੈਣਾ ਤੇ ਲੈ ਲਓ, ਲਿਖ ਕੇ ਮੈਂ ਨਹੀਂ ਵੀ ਦਿੰਦਾ, ਰਿਕਾਰਡਿੰਗ ਸਾਂਭ ਕੇ ਰੱਖ ਲਿਓ, ਕਿਤੇ ਸੇਵ ਕਰਕੇ ਰੱਖਿਓ। ਤੇ ਅੱਜ ਤੋਂ, ਅੱਜ ਤਰੀਕ ਕਿੰਨੀ ਹੈ? ਅੱਜ 24 ਚੱਲ ਰਿਹਾ ਆ, 4 ਤਰੀਕ 24 ਹੈ, ਤੇ 34 4 ਤਰੀਕ ਨੂੰ 10 ਸਾਲ ਬਾਅਦ ਰਿਜ਼ਲਟ ਵੇਖਿਓ ਬਣਦਾ ਕੀ ਹੈ।
5 ਸਾਲਾਂ ਦੇ ਵਿੱਚ ਆ ਸਾਡੀਆਂ ਸਾਰੀਆਂ ਬੈਲਟਾਂ। ਉਹ ਹਾਲ ਜਿਹੜਾ ਉਧਰ ਵਾਲਾ ਇੱਧਰ ਹੋਣਾ ਹੈ। ਕਿਉਂ ਹੋਣਾ ਹੈ? ਕਿਉਂਕਿ ਅਸੀਂ ਅਵੇਅਰ ਹੀ ਨਹੀਂ। ਸ਼੍ਰੋਮਣੀ ਕਮੇਟੀ ਨੂੰ ਆਪਣੀਆਂ ਗੋਲਕਾਂ ਤੱਕ ਮਤਲਬ ਹੈ, ਬਾਕੀ ਆਪੋ ਆਪਣੀਆਂ ਡਫਲੀਆਂ ਵਜਾ ਰਹੇ ਹੈ। ਕਿਸੇ ਦੇ ਅੰਦਰ ਪੈਸ਼ਨ ਨਹੀਂ ਹੈ ਵੀ ਕਰਨਾ ਹੈ ਤੇ ਕਰਕੇ ਰੱਖਣਾ, ਐਦਾਂ ਕਰਨਾ, ਐਦਾਂ ਕਰਨਾ। ਤੇ ਜੇ ਕੋਈ ਵਿਚਾਰਾ ਕਰਨ ਵਾਲਾ ਹੈਗਾ ਵੀ, ਉਹਨੂੰ ਸੁਣਦਾ ਕੋਈ ਨਹੀਂ, ਉਹਦੇ ਲੋਕ ਨਹੀਂ ਆਉਂਦੇ, ਸੰਗਤ ਸੁਣਨਾ ਨਹੀਂ ਚਾਹੁੰਦੀ। ਤੇ ਸਾਨੂੰ ਇਹ ਪਤਾ ਕਿਉਂ ਨਹੀਂ ਕਰਨ ਦਿੰਦੇ? ਵੀ ਸਾਡੇ ਉੱਤੇ ਕੋਈ ਗੱਲ ਨਾ ਕਰਨ, ਬਸ ਸਾਨੂੰ ਨਾ ਕੁਝ ਕਹਿਣ। ਪਰ ਜੇ ਕਹਿਣਾ ਫਿਰ ਬਗਾਨਿਆਂ ਨੂੰ ਕਹਿਣਾ, ਫਿਰ ਆਪਣਿਆਂ ਨੂੰ ਵੀ ਤੇ ਕਹਿਣਾ ਹੀ ਪੈਣਾ ਨਾ। ਫਿਰ ਤੁਸੀਂ ਇਦਾਂ ਪ੍ਰਚਾਰ ਮੇਰੇ ਤੋਂ ਕਰਾਓ ਵੀ ਆਪਣਿਆਂ ਦੀਆਂ ਕੱਛ 'ਚ, ਦੂਜਿਆਂ ਦੀਆਂ ਹੱਥ 'ਚ ਰੱਖ ਕੇ ਫਿਰ ਮੈਨੂੰ ਚਾੜ੍ਹ ਦਿਓ ਸਟੇਜ ਤੇ, ਫਿਰ ਤੇ ਨਹੀਂ ਨਾ ਗੱਲ ਬਣਨੀ। ਫਿਰ ਜਿੱਥੇ ਉਹਨਾਂ ਨੂੰ ਕਹਿਣਾ ਪੈਣਾ, ਉੱਥੇ ਕਿਤੇ ਨਾ ਕਿਤੇ ਸਾਡੇ ਵਾਲਿਆਂ ਨੂੰ ਵੀ ਕਹਿਣਾ ਪੈਣਾ, ਤਾਂ ਜਾ ਕੇ ਸੁਧਾਰ ਮਾੜਾ ਮੋਟਾ ਹੋਣਾ ਹੈ। ਪਰ ਇਹ ਤੇ ਹੋ ਗਿਆ ਵੀ ਨਾ ਕਰਨਾ ਹੈ ਨਾ ਕਰਨ ਦੇਣਾ, ਇਹ ਕਰਨਾ ਨਹੀਂ ਇਹਨਾਂ ਨੇ। ਮੈਂ ਸੱਚ ਕਹਿ ਰਿਹਾ, ਮੈਨੂੰ ਇਸ ਗੱਲ ਦਾ ਦੁੱਖ ਹੈ। ਮੈਨੂੰ ਦੇਖੋ, ਮੈਂ ਬੜੀ ਸੋਹਣੀ ਜ਼ਿੰਦਗੀ ਜੀਨਾ ਆਪਣੀ। ਸੱਚ ਇਹ ਹੈ, ਮੇਰੇ ਵਰਗੀ ਜ਼ਿੰਦਗੀ ਕੋਈ ਨਹੀਂ ਜੀਂਦਾ ਹੋਣਾ। ਮੈਂ ਚੰਗੀ ਗੱਡੀ 'ਚ ਬੈਠ ਕੇ ਜਾਂਦਾ, ਮੈਂ ਚੰਗੇ ਬੈੱਡ ਤੇ ਸੌਂਦਾ, ਮੈਂ ਚੰਗੇ ਬਾਥਰੂਮ 'ਚ ਨਹਾਉਂਦਾ, ਮੇਰੇ ਅੱਗੇ ਪਿੱਛੇ 4-5 ਗੱਡੀਆਂ ਜਾਂਦੀਆਂ, ਮੈਂ ਬਿਜ਼ਨਸ ਕਲਾਸ ਵਿੱਚ ਸਫ਼ਰ ਕਰਦਾ, ਮੈਂ ਦੇਸ਼ ਵਿਦੇਸ਼ ਵਿੱਚ ਮੈਨੂੰ ਲੋਕ ਪਿਆਰ ਕਰਦੇ ਐ, ਮੈਂ ਸਾਰਾ ਸੰਸਾਰ ਘੁੰਮਿਆ, ਮੈਂ ਅੱਜ ਵੀ ਬੜਾ ਸੌਖਾ, ਮੈਂ ਕੱਲ ਵੀ ਬੜਾ ਸੌਖਾ ਰਹਾਂਗਾ। ਮੈਂ ਪਰਸਨਲ ਔਖਾ ਨਹੀਂ ਹਾਂ, ਪਰ ਮੈਂ ਜਦੋਂ ਗੁਰੂ ਗੋਬਿੰਦ ਸਿੰਘ ਦੀ ਫੋਟੋ ਵੇਖਦਾ ਤੇ ਅਨੰਦਪੁਰ ਵੇਖਦਾ, ਤੇ ਜਦੋਂ ਮੈਂ ਪੰਜਾਬ ਨੂੰ, ਗੁਰੂ ਗੋਬਿੰਦ ਸਿੰਘ ਦੇ ਪੰਜਾਬ ਨੂੰ ਈਸਾਈ ਬਣਦਾ ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਅਸੀਂ ਬਹੁਤ ਮਿਹਨਤ ਕੀਤੀ ਇਸ ਪੰਜਾਬ ਵਿੱਚ, 10 ਲੱਖ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਜੋੜਿਆ। ਤੇ ਗੁਰੂ ਨਾਨਕ ਦੀ ਧਰਤੀ ਉੱਤੇ ਇਹ ਇਦਾਂ ਜਦੋਂ ਹੋ ਜਾਂਦਾ ਫਿਰ ਤਕਲੀਫ ਹੁੰਦੀ ਹੈ। ਦੇਖੋ, ਅਗਲਿਆਂ ਦੇ ਈਸਾਈਆਂ ਦੇ ਵੱਡੇ ਵੱਡੇ ਦੇਸ਼ ਨੇ, ਪੈਸਾ ਆਉਣਾ ਹੈ, ਵੱਡੇ ਵੱਡੇ ਉਹਨਾਂ ਨੇ ਪੈਸੇ ਨਾਲ ਸਾਰਾ ਕੁਝ ਕਰ ਲੈਣਾ, ਤੇ ਸਾਡੇ ਵਾਲਿਆਂ ਨੇ ਹੱਥ ਤੇ ਹੱਥ ਧਰ ਕੇ ਬੈਠੇ ਰਹਿਣਾ। ਮੈਂ ਇੱਕ ਪ੍ਰਚਾਰਕ ਵੀਰ ਨਾਲ ਗੱਲ ਕਰਦਾ ਸੀ, ਮੈਂ ਕਿਹਾ ਵੀਰਾ ਯਾਰ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦਾ ਪ੍ਰਚਾਰ ਕਰਿਆ ਕਰੋ। ਮੈਂ ਕਿਹਾ 3 ਦੀਵਾਨ ਰੱਖਿਆ ਕਰੋ, ਤੀਜੇ ਦਿਨ ਅੰਮ੍ਰਿਤ ਸੰਚਾਰ ਕਰਾਇਆ ਕਰੋ। ਮੈਂ ਕਿਹਾ ਅਸੀਂ 20 ਸਾਲ ਕੀਤਾ ਤੇ ਮੈਨੂੰ ਪਤਾ ਕਿ ਉਹਨਾਂ ਨੇ ਕੀ ਕਿਹਾ? ਉਹ ਬੀਬੀਆਂ ਵਾਲਾ ਮਾਈਕ ਅਜੇ ਬੰਦ ਕਰ ਦਿਓ, ਧਾਰਨਾ ਵੇਲੇ ਚਲਾਇਓ। ਹਾਂ, ਇੱਧਰ ਸੁਣੋ। ਉਹ ਨਾ ਮੈਨੂੰ ਵੀਰ ਨੇ ਗੱਲ ਕੀਤੀ, ਉਹ ਕਹਿੰਦਾ ਜੀ ਪ੍ਰਚਾਰ ਕਾਹਦਾ ਕਰਨਾ ਹੈ ਜੀ? ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਇੱਥੇ ਜਥੇਬੰਦੀਆਂ ਬਹੁਤ ਨੇ, ਕਦੇ ਕੋਈ ਸੱਦ ਲੈਂਦਾ, ਕਦੇ ਕੋਈ ਸੱਦ ਲੈਂਦਾ, ਕਦੇ ਕੋਈ ਘੇਰ ਲੈਂਦਾ, ਕਦੇ ਕੋਈ ਘੇਰ ਲੈਂਦਾ। ਮੈਂ ਕਿਹਾ ਫਿਰ ਹੁਣ ਕੀ ਸੋਚਿਆ? ਕਹਿੰਦੇ ਅਸੀਂ ਸੋਚਿਆ ਬਾਬੇ ਸ਼੍ਰੀ ਚੰਦ ਵਾਲੀ ਫੋਟੋ ਲਾ ਲਓ, ਉਧਰ ਨੂੰ ਹੋ ਜਾਓ ਉਦਾਸੀਆਂ ਕੰਨੀ, ਕਹਿੰਦੇ ਉਧਰ ਕੋਈ ਨਹੀਂ ਪੁੱਛਦਾ, ਭਾਵੇਂ ਤੁਸੀਂ ਨੰਗੇ ਵੀ ਤੁਰੇ ਫਿਰੋ, ਕਹਿੰਦੇ ਕੋਈ ਨਹੀਂ ਪੁੱਛਦਾ, ਕਹਿੰਦੇ ਇੱਧਰ ਵਾਲਾ ਕੰਮ ਠੀਕ ਨਹੀਂ। ਕਹਿੰਦੇ ਗੁਣ ਹੀ ਗਾਉਣੇ ਨੇ ਬਾਬੇ ਸ਼੍ਰੀ ਚੰਦ ਦੇ ਗਾ ਲੈਂਦੇ ਆ। ਮੈਂ ਉਹਦੀਆਂ ਗੱਲਾਂ ਸੁਣ ਰਿਹਾ ਸੀ ਤੇ ਮੈਨੂੰ ਲੱਗਦਾ ਸੀ ਵੀ ਸੱਚੀ ਸਾਡੇ ਵਿੱਚ ਬੰਦੇ, ਹਰ ਕੋਈ ਬੰਦਾ ਇੱਥੇ ਆਗੂ ਬਣਿਆ ਫਿਰਦਾ, ਹਰ ਕੋਈ ਬੰਦਾ ਰੋਹਬ ਮਾਰਦਾ, ਹਰ ਕੋਈ ਬੰਦਾ ਤੁਹਾਨੂੰ ਪੈਰਾਂ 'ਚ ਬਿਠਾਉਣਾ ਚਾਹੁੰਦਾ। ਕਿਵੇਂ ਬੰਦਾ ਕਰ ਸਕਦਾ?
ਪਰ ਸਾਡੇ ਹੱਥੋਂ ਇਹ ਮੌਕਾ ਲੰਘ ਜਾਣਾ, ਇਹ ਟਾਈਮ ਲੰਘ ਜਾਣਾ ਸਾਡੇ ਹੱਥੋਂ, ਔਰ ਆਉਣਾ ਨਹੀਂ, ਆਉਣਾ ਨਹੀਂ। ਕਦੇ ਹੀ ਹੁੰਦਾ ਕਿ ਜਦੋਂ ਲੋਕ ਸੁਣਨ ਲੱਗਦੇ ਨੇ। ਆਪਾਂ ਪ੍ਰੋਗਰਾਮ ਕਰਦੇ ਰਹੇ, ਮੈਂ ਹੁਣ ਢੱਡਰੀਆਂ ਵੀ ਕਰਕੇ ਆਇਆ। ਕਿਸੇ ਮੰਡੀ ਦੇ ਵਿੱਚ ਅੱਜ ਪ੍ਰੋਗਰਾਮ ਰੱਖੋ, ਰੌਲਾ ਰੱਪਾ ਨਾ ਪਵੇ, ਤੁਸੀਂ ਵੇਖੋ ਤੇ ਸਹੀ ਜਵਾਨੀ ਦੇ ਵਿੱਚ ਉਤਸ਼ਾਹ ਕਿੰਨਾ ਹੁੰਦਾ ਹੈ, ਚਾਅ ਕਿੰਨਾ ਹੁੰਦਾ ਹੈ। ਫਿਰ ਸੁਣਦੇ ਵੀ ਨੇ, ਫਿਰ ਸਮਝਦੇ ਵੀ ਨੇ, ਉਹਨਾਂ ਦੇ ਪੱਲੇ ਵੀ ਪੈਂਦਾ ਹੈ। ਅਸੀਂ ਆਪਣਾ ਕੰਮ, ਚਲੋ ਅਸੀਂ ਨੈੱਟ ਤੇ ਆਪਣੇ ਵੱਲੋਂ ਜੋ ਕਰ ਸਕਦੇ ਹਾਂ ਕਰਦੇ ਹਾਂ, ਪਰ ਜੋ ਹਾਲਾਤ ਬਣਨੇ ਨੇ ਇਹ ਤੁਸੀਂ ਵੇਖਣਾ ਪੰਜਾਬ ਦੇ ਵਿੱਚ ਕੀ ਬਣਨੇ ਨੇ ਆਉਣ ਵਾਲੇ 10 ਸਾਲਾਂ ਵਿੱਚ। ਨੋਟ ਕਰਕੇ ਰੱਖਿਓ, ਕਲਿੱਪ ਮੇਰਾ ਸੇਵ ਕਰਕੇ ਰੱਖਿਓ, ਫਿਰ ਯਾਦ ਰੱਖੋਗੇ ਵੀ ਹੋਇਆ ਕੀ, ਇਹ ਹੋ ਜਾਣਾ। ਇਹਨਾਂ ਨੂੰ ਤੁਸੀਂ ਲੜ ਕੇ ਨਹੀਂ ਰੋਕ ਸਕਦੇ, ਡੰਡੇ ਨਾਲ ਨਹੀਂ ਰੋਕ ਸਕਦੇ। ਅਸੀਂ ਈਸਾਈਆਂ ਦਾ ਪ੍ਰੋਗਰਾਮ ਨਹੀਂ ਹੋਣ ਦੇਣਾ, ਨਾ, ਤੁਹਾਨੂੰ ਪ੍ਰਚਾਰ ਦੇ ਬਦਲੇ ਪ੍ਰਚਾਰ ਕਰਨਾ ਪੈਣਾ। ਜਿੱਥੇ ਅਗਲਾ ਜੀਸਸ ਦੀ ਗੱਲ ਕਰੇ, ਤੈਨੂੰ ਤੇਰਾ ਜੀਸਸ ਮੁਬਾਰਕ, ਉੱਥੇ ਕਲਗੀਆਂ ਵਾਲੇ ਨੂੰ ਬਰਾਬਰ ਖਿਲਾਰੀ, ਮੈਨੂੰ ਮਾਫ ਕਰ ਦੇ, ਕਲਗੀਆਂ ਵਾਲਾ ਬਹੁਤ ਅੱਗੇ ਲੱਗ ਜਾਂਦਾ ਹੈ। ਹਿਸਟਰੀ ਇਦਾਂ ਦੀ ਹੈ ਕਿ ਜਿਵੇਂ ਮਾਫ ਕਰਨਾ ਕਿਸੇ ਮਰੂਤੀ ਗੱਡੀ ਦੇ ਬਰਾਬਰ ਤੁਸੀਂ ਜਿਵੇਂ ਕੋਈ ਵੱਡੀ ਸਾਰੀ ਹਮਰ ਲਾ ਦਿਓ ਨਾ, ਟਰੱਕ ਵਰਗੀ ਗੱਡੀ ਹੈ ਉਹ, ਤੇ ਐ ਹੈ, ਐ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਦਾ। ਪੁੱਤ ਐ ਸਾਹਮਣੇ ਪਏ ਨੇ, ਕੋਲੋਂ ਲੰਘਣਾ ਏ ਕਿਤੇ, ਇਹ ਗੱਲ ਛੋਟੀ ਥੋੜਾ, ਦਿਲ ਕਾਲਜਾ ਕੱਢ ਕੇ ਲੈ ਜਾਂਦੀ ਲੋਕਾਂ ਦਾ। ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਬੰਦੇ ਦਾ ਰੋਮ ਰੋਮ ਰੋਣ ਲਾ ਦਿੰਦਾ। ਕਲਗੀਆਂ ਵਾਲੇ ਦਾ ਤੇ ਨਾਂ ਲੈ ਕੇ ਝਰਨਾਹਟ ਛਿੜਦੀ ਹੈ ਸਰੀਰ 'ਚ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਤੇ ਅੱਜ ਜੋ ਹਾਲਾਤ ਬਣ ਰਹੇ ਨੇ, ਸਾਨੂੰ ਪੰਜਾਬ ਤੇ ਤਰਸ ਆਉਂਦਾ। ਅੱਧੀ ਜਵਾਨੀ ਬਾਹਰ ਚਲੇ ਜਾਣੀ ਹੈ, ਅੱਧੀ ਈਸਾਈ ਬਣ ਜਾਣੀ। ਇਹ ਹੋਣਾ। ਬਹੁਤ ਪਛਤਾਉਣਗੇ ਜਿਹੜੇ ਅੱਜ ਕੁਰਸੀਆਂ ਦੇ ਭੁੱਖੇ ਲੀਡਰ ਨੇ ਨਾ ਸਾਡੇ, ਬਹੁਤ ਪਛਤਾਉਣਗੇ। ਇਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ, ਗੁਰੂ ਨਾਲ ਨਹੀਂ ਪਿਆਰ ਇਹਨਾਂ ਨੂੰ। ਸਿੱਖੀ ਪ੍ਰਫੁੱਲਤ ਹੁੰਦੀ ਨਹੀਂ ਵੇਖਦੇ। ਵੋਟਾਂ ਢੱਡਰੀਆਂ ਵਾਲਾ ਸਾਡਾ ਸਾਥ ਦਊ, ਫੇਰ ਤੇ ਲਾਲੇ ਦਵਾਨ, ਜੇ ਸਾਡਾ ਸਾਥ ਨਹੀਂ ਦੇਣਾ ਫੇਰ ਨਹੀਂ ਕੁਝ ਕਰਨ ਦੇਣੇ। ਲੈ ਆਹ ਹਾਲ ਹੈ ਇੱਥੇ, ਵੋਟਾਂ ਪਵਾ ਲਓ ਇਹਨਾਂ ਨੂੰ। ਅੱਜ ਕਹਿ ਦਿਓ ਤੁਸੀਂ ਬਸ ਫਿਰ ਖੁਸ਼ ਨੇ। ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਉਹੀ ਗੱਲ ਕਰ ਸਕਦੇ ਹਾਂ ਵੀ ਜਦੋਂ ਮਹਾਰਾਜ ਦਾ ਨਾਂ ਆਉਂਦਾ ਸੀ ਨਾ, ਇਤਿਹਾਸ ਆਉਂਦਾ ਸੀ, ਮੈਂ ਪੜ੍ਹਦਾ ਰਿਹਾ, ਲੋ ਪੜ੍ਹਦਾ। ਉਹ ਜਦੋਂ ਗੁਰੂ ਨਾਨਕ ਨਿਕਲਦਾ ਸੀ ਨਾ ਲੈ ਕੇ ਮਰਦਾਨੇ ਨੂੰ, ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ। ਵੇ ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ ਜੋਗ ਭੁੱਲ ਗਏ ਰਬਾਬ ਦੀਆਂ ਤਾਰਾਂ, ਜੋਗੀਆਂ ਨੂੰ ਜੋਗ ਭੁੱਲ ਗਏ ਛਿੜੀਆਂ ਰਬਾਬ ਦੀਆਂ ਤਾਰਾਂ।
ਜਦੋਂ ਛਿੜੀਆਂ ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ
ਛਿੜੀਆਂ ਰਬਾਬ ਦੀਆਂ ਤਾਰਾਂ। ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ ਜੋਗ ਭੁੱਲ ਗਏ, ਜੋਗੀਆਂ ਨੂੰ, ਉਹ ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ। ਜੋਗੀਆਂ ਨੂੰ ਜੋਗ ਭੁੱਲ ਗਏ, ਛਿੜੀਆਂ ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ
ਜੋਗ ਭੁੱਲ ਗਏ ਜਦੋਂ ਰਬਾਬ ਦੀਆਂ ਤਾਰਾਂ।
ਛਿੜੀਆਂ
ਜੋਗੀਆਂ ਨੂੰ ਜੋਗ ਭੁੱਲ ਗਏ
ਜਦੋਂ ਛਿੜੀਆਂ
ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਫੜੋ
ਛਿੜੀਆਂ ਰਬਾਬ ਦੀਆਂ ਤਾਰਾਂ। ਜੋਗੀਆਂ ਨੂੰ
ਛਿੜੀਆਂ
ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ। ਛਿੜੀਆਂ ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ
ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ। ਛਿੜੀਆਂ ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ। ਛਿੜੀਆਂ ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ।
ਛਿੜੀਆਂ ਰਬਾਬ ਦੀਆਂ ਤਾਰਾਂ। ਛਿੜੀਆਂ ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ ਜੋਗ ਭੁੱਲ ਗਏ, ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ। ਜੋਗ ਭੁੱਲ ਗਏ ਉਹ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ। ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ।
ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ
ਛਿੜੀਆਂ ਰਬਾਬ ਦੀਆਂ ਤਾਰਾਂ। ਜੋਗੀਆਂ ਨੂੰ ਜੋਗ ਭੁੱਲ ਗਏ ਜਦੋਂ ਛਿੜੀਆਂ ਰਬਾਬ ਦੀਆਂ ਤਾਰਾਂ।
ਪੰਥ ਨਿਆਰਾ ਹੈ, ਪੰਥ ਨਿਆਰਾ ਹੈ ਸਾਡਾ।
ਪੰਥ ਨਿਆਰਾ ਹੈ,
ਪੰਥ ਨਿਆਰਾ ਹੈ,
ਪੰਥ ਨਿਆਰਾ ਹੈ, ਪੰਥ ਨਿਆਰਾ ਹੈ।
ਅਸੀਂ ਨਹੀਂ ਵੇਖਦੇ ਜੋਗੀ ਓਏ, ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ। ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ
ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਸਾਡਾ ਪੰਥ ਨਿਆਰਾ, ਪੰਥ ਨਿਆਰਾ ਹੈ, ਪੰਥ ਨਿਆਰਾ ਹੈ।
ਉਹ ਪੰਥ ਪੰਥ ਨਿਆਰਾ ਹੈ, ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ, ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ।
ਓਏ ਅਸੀਂ ਨਹੀਂ ਵੇਖਦੇ ਜੋਗੀ, ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਵੇਖਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਅੱਜ ਵੀ ਕਲਗੀਆਂ ਵਾਲੇ ਪਾਤਸ਼ਾਹ ਨਾਲ ਪਿਆਰ ਕਰਨ ਵਾਲਿਆਂ ਦਾ ਘਾਟਾ ਨਹੀਂ। ਪਿਆਰ ਦੀ ਚਿਣਗ ਪੈਦਾ ਕਰਨੀ ਪੈਂਦੀ ਹੈ। ਸਿੱਖਾਂ ਦੇ ਅੰਦਰ ਦੀਵੇ ਬਾਲਣੇ ਪੈਂਦੇ ਐ, ਉਹਨਾਂ ਨੂੰ ਹਲੂਣਾ ਦੇਣਾ ਪੈਂਦਾ ਹੈ, ਐ ਮੋਢਿਆਂ ਤੋਂ ਫੜ ਕੇ ਕਹਿਣਾ ਪੈਂਦਾ, ਕਹਿ ਗੁਰੂ ਗੋਬਿੰਦ ਸਿੰਘ, ਕਿੱਧਰ ਤੁਰਿਆ ਤੂੰ? ਹਿਲਾ ਹਿਲਾ ਕੇ ਸਮਝਾਉਣਾ ਪੈਂਦਾ, ਫਿਰ ਵੜਦੀ ਖਾਨੇ ਗੱਲ, ਫਿਰ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ। ਫਿਰ ਪਿਆਰ ਬਣਦਾ ਅੰਦਰ। ਪਿਆਰ ਬਣਾਉਣਾ ਪੈਂਦਾ ਹੈ, ਪਿਆਰ ਪੈਦਾ ਕਰਨਾ ਪੈਂਦਾ ਹੈ, ਚਿਣਗ ਲਾਉਣੀ ਪੈਂਦੀ ਪਿਆਰ ਦੀ, ਉਹ ਲੱਗਣੀ ਚਾਹੀਦੀ ਪੰਜਾਬੀਆਂ ਨੂੰ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦਾ ਦਿੱਤਾ ਗਿਫਟ ਹੈ ਜਿਹੜਾ ਅਸੀਂ ਪੜ੍ਹਨਾ ਹੈ, ਸਮਝਣਾ ਹੈ। ਪਰ ਗੁਰੂ ਗੋਬਿੰਦ ਸਿੰਘ ਨਾਲ ਹੈ ਪਿਆਰ ਕਰਨਾ ਵੀ ਨਾ ਯਾਰ ਕਿਸੇ ਹੋਰ ਦਾ ਠੀਕ ਹੈ, ਸਭ ਦਾ ਸਤਿਕਾਰ ਕਰਦੇ ਹਾਂ ਅਸੀਂ, ਸਭ ਦਾ ਸਤਿਕਾਰ ਕਰਦੇ ਹਾਂ, ਸਭ ਚੰਗੇ, ਪਰ ਇਹ ਨਾ ਕਹੋ ਵੀ ਹੁਣ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਛੱਡ ਦਈਏ। ਖਸਮ ਤੇ ਇੱਕੋ ਹੀ ਹੁੰਦੇ, ਐਦਾਂ ਚਾਹੀਦਾ ਵਾ। ਹੁਣ ਭੋਲੇ ਹੁੰਦੇ ਆ ਲੋਕ ਤੇ ਪੰਜਾਬ ਵੱਲ ਨੂੰ ਜ਼ਿਆਦਾ ਮੂੰਹ ਇਸੇ ਕਰਕੇ ਬਹੁਤੇ ਕਰਦੇ ਆ ਕਿਉਂਕਿ ਭੋਲਾ ਪੰਜਾਬ, ਇਮੋਸ਼ਨਲੀ ਜਜ਼ਬਾਤੀ ਲੋਕ ਨੇ, ਜਿਹੜਾ ਮਰਜ਼ੀ ਮਗਰ ਲਾ ਲੈਂਦਾ ਇਹਨਾਂ ਨੂੰ। ਜਜ਼ਬਾਤੀ ਬੰਦੇ ਦੀ ਪ੍ਰੋਬਲਮ ਹੁੰਦੀ ਹੈ, ਜਿਹੜਾ ਮਰਜ਼ੀ ਪਿੱਛੇ ਲਾ ਲੈ। ਸਮਝ ਆ ਜੀ, ਇਹ ਭੋਲੀ ਕੌਮ ਹੈ, ਇਹਨੂੰ ਕਦੇ ਕੋਈ ਬੁੱਧੂ ਬਣਾ ਲੈਂਦਾ, ਕਦੇ ਕਿਸੇ ਪਿੱਛੇ ਕਮਲੇ ਹੋ ਜਾਂਦੇ ਨੇ, ਕਦੇ ਕਿਸੇ ਪਾਸੇ ਕਮਲੇ ਹੋ ਜਾਂਦੇ ਨੇ। ਇਹਨਾਂ ਤੇ ਤਰਸ ਕਰੋ, ਇਹ ਤਰਸਯੋਗ ਨੇ, ਇਹਨਾਂ ਨੂੰ ਪਤਾ ਨਹੀਂ ਵੀ ਕਰ ਕੀ ਰਹੇ ਨੇ। ਜੇ ਠੱਲ ਪੈਂਦੀ ਸੀ ਨਾ, ਮਾਫ ਕਰਨਾ, ਇਹ ਹੰਕਾਰ ਵਾਲੀ ਗੱਲ ਨਹੀਂ, ਇਹ ਤੁਸੀਂ ਸੰਗਤ ਦਾ ਪਿਆਰ ਸੀ। ਜਿੱਥੇ ਜਿੱਥੇ ਮੰਡੀਆਂ 'ਚ ਦੀਵਾਨ ਲੱਗਦੇ ਸੀ ਨਾ, ਉਹ ਸਭ ਦਾ ਬੂਥਾ ਬੰਦ ਹੋ ਜਾਂਦਾ ਸੀ, ਐਡਾ ਇਕੱਠ।
ਸਤਿ ਸ੍ਰੀ ਅਕਾਲ।
ਹੁੰਦਾ ਸੀ ਕਿ ਨਹੀਂ ਸੀ ਹੁੰਦਾ? ਅੰਮ੍ਰਿਤਸਰ ਦੀਵਾਨ ਲਾਏ, ਤਰਨ ਤਾਰਨ ਲਾਏ, ਇੰਨੀ ਦੁਨੀਆ, 20-20 25-25 ਕਿੱਲੇ ਜਗ੍ਹਾ ਰੱਖਣੀ, 15-15 ਏਕੜ 'ਚ ਪੰਡਾਲ। ਹੁਣ ਭੋਲੇ ਹੁੰਦੇ ਆ ਲੋਕ ਤੇ ਪੰਜਾਬ ਵੱਲ ਨੂੰ ਜ਼ਿਆਦਾ ਮੂੰਹ ਇਸੇ ਕਰਕੇ ਬਹੁਤੇ ਕਰਦੇ ਆ ਕਿਉਂਕਿ ਭੋਲਾ ਪੰਜਾਬ। ਇਮੋਸ਼ਨਲੀ ਜਜ਼ਬਾਤੀ ਲੋਕ ਨੇ, ਜਿਹੜਾ ਮਰਜ਼ੀ ਮਗਰ ਲਾ ਲੈਂਦਾ ਇਹਨਾਂ ਨੂੰ। ਜਜ਼ਬਾਤੀ ਬੰਦੇ ਦੀ ਪ੍ਰੋਬਲਮ ਹੁੰਦੀ ਹੈ, ਜਿਹੜਾ ਮਰਜ਼ੀ ਪਿੱਛੇ ਲਾ ਲੈ।